ਪੁਰਾਤ ਉੱਤਰ ਨੇ ਥੱਲੇ ਗੱਡੀ ਤੇ ਸੀ ਕੰਮ ਉਹ ਅਗੋਂ ਕਾਰ ਆਈ ਕਾਰ ਵਾਲੇ ਨੇ ਉਹ ਅਟੈਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਅਦਤਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਕਿੰਨੇ ਕਿ ਲੋਕ ਚੱਕੀ ਹੋਏ ਸਨ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸਨ ਇੱਕ ਵਾਲੇ ਸਿੱਟਾ ਲੱਗੀਆਂ ਹਾਂਜੀ ਤੇ ਨੁਸਾਨ ਹੋਇਆ ਵਹੀਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਯਾਰ ਇਹ ਪੰਜਾਬੀ ਮੋਟਰਸਾਈਕਲ ਤੇ ਉਹ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜਿਆਦਾ ਨੁਕਸਾਨ ਹੈ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲੇ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਡੀਆਂ ਰੋਡ ਦੇ ਸੀ ਕਿ ਬੰਦੇ ਉਹ ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਤੇ 'ਚ ਖੜਿਆ ਉਹਨਾਂ ਦਾ ਜਿਆਦਾ ਨੁਕਸਾਨ ਹੈ ਉਹ ਗੱਡੀ ਵਾਲੇ ਵੀਰ ਦੀ ਗੱਡੀ ਆਉਂਦੀ ਗੱਡੀਆਂ ਬੜੀ ਤੇਜ਼ ਆਟੋ 'ਚ ਮਾਰੀ ਗੱਡੀ ਹਾਂਜੀ ਆਟੋ 'ਚ ਗੱਡੀ ਮਾਰੀ ਸੀ ਕਿਸੇ ਕਾਤੇ ਅਹੀਂ ਆਟੋ 'ਚ ਅੱਛਾ ਜੀ ਕਿੰਨੇ ਕਿੰਨੇ ਬੰਦੇ ਧੱਕੇ ਹੋਏ ਕਿੰਨਾ ਨੁਕਸਾਨ ਹੋਇਆ ਇਹੀ 4 ਜਾਣੇ ਇਹੀ ਦੋਵੇਂ ਅਹੀ ਪੈਣਾ ਹੈ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆ ਜਾਂ ਭਾਜੀ ਨੂੰ ਹਾਂਜੀ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਰਾਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਦਾ ਹੈ ਕਸੂਰ ਗੱਡੀ ਵਾਲੇ ਦਾ ਵੀ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ ਹੀ ਕੀਮਾ ਕਰਦੇ ਪ੍ਰਸ਼ਾਸਨ ਦਾ ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਆਨੇ ਵੀਰਜੀ ਅਹੀ ਬਚ ਗਏ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ ਮੇਰਾ ਨਾਮ ਸੁਖਮਿੰਦਰ ਕੋਹੜਾ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਟੱਪ ਲੈ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਟੋ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸੜਕ ਤੋਂ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਕੋ ਮਹਿਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਪੱਛੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਬਹੁਤ ਬਹੁਤ ਲੋਕ ਬਾਹਰ ਵੀ ਨਹੀਂ ਆਉਂਦੇ ਇੰਨੀ ਤੇਜ਼ ਚੱਲ ਹਾਂਜੀ ਸਰਕਾਰਾਂ ਨੂੰ ਚਾਹੀਦੀ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਤੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਆ ਇੱਕ ਦੋ ਹੋਣੇ ਥੋੜਾ ਘਹਿਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮਾਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ